ਇਤਕ ਮਾਰੀ ਬੇਟੇ ਮੇਰੇ ਦੇ ਬਸ ਪਾਸ ਦਾ ਹੀ ਨੁਕਸਰ ਪਾਸ ਤੋਂ ਹੀ ਇਦਾਂ ਇਪ੍ਰੈਸ਼ਨ ਕਰਾਇਆ ਪ੍ਰੈਸ਼ਨ ਖਰਾਬ ਹੋ ਗਿਆ ਬੜਾ ਲਾਜ ਮੱਲੇ ਵੀ ਖੜਿਆ ਮੈਂ ਹਰ ਕਿਥਾਂ ਤੇ ਚੰਡੀਗੜ੍ਹ ਵੀ ਲੈ ਕੇ ਗਈ ਮੇਰੇ ਕੋਲ ਜੋ ਕੁਝ ਨਹੀਂ ਲੱਤਾ ਇਹਦੇ ਤੇ ਮੇਰੇ ਕੋਲ ਕੁਝ ਨਹੀਂ ਆਗਾ ਮੇਰਾ ਬੰਚਾ ਨਹੀਂ ਖੁਲਣਾ ਚਾਹੀਦਾ ਮੈਂ ਅੰਤਨ 4 ਲੱਖ ਰੁਪਇਆ ਲਾਸਤ ਹੈ ਜਿੰਨੇ ਠੀਕ ਹੋਇਆ ਡਾਕਟਰ ਕੀ ਦੱਸਿਆ ਹੋਇਆ ਮਨਨ ਦਾ ਸਹੀ ਕਮ ਸਰਦਾਏ ਮੇਰੇ ਗੋਲ ਨੂੰ ਖੁਸ਼ ਮੈਂ ਕਿੰਨਾ ਲਾਲ ਕਰਾਦਾ ਇਹਦੇ ਤਿੰਨ ਬੱਚੇ ਆ ਵੀ ਆਦਾ ਦੋ ਗੁੱਡੀਆਂ ਇੱਕ ਕਾਕਾ ਵਾ ਰੇਣੀ ਦਾ ਕਰਦਾ ਸੀ ਜੇ ਗੋਲ ਕ ਪਹਿਲਾਉਂਦਾ ਹੀ ਹੁਣ ਇਹਦਾ ਪਾਪਾ ਦਿਆਣੀ ਨੱਪਾ ਕਰਦਾ ਵਾ ਕੀ ਕਰਨਾ ਕੁਨਾਲ ਇਧਰ ਕਦੀ ਕੋਈ ਨਿਸਰਦਾਰ ਖਲੋ ਜਾਂਦਾ ਕਦੀ ਕੋਈ ਖਲੋ ਜਾਂਦਾ ਨਾਲੇ ਕਹੋ ਕੰਨੀਆਂ ਤੇ ਜੋੜ ਕੇ ਮੇਰੇ ਬੱਚੇ ਨੂੰ ਠੀਕ ਕਰ ਦੋ ਮੇਰੇ ਬੱਚੇ ਦੀ ਮਦਦ ਕਰੋ ਜੇ ਮੇਰੇ ਬੱਚੇ ਦਾ ਇਲਾਜ ਚਾਹੀਦਾ ਮੇਰਾ ਬੱਚਾ ਠੀਕ ਹੋ ਜਵੇ ਇਧਰ ਲਾਜ ਕਰਾ ਦੋ ਪਾਸੇ ਪਈ ਹੈ ਅੱਛਾ ਜੀ ਨਾ ਹੋ ਹਸਪੀਟਲ ਗਿਆ ਹੈ ਉਹ ਹਸਪੀਟਲ ਮੈਂ ਸਾਰੇ ਅੰਬਰਸਾਰੇ ਵੀ ਘੁੰਮ ਗਿਆ ਹਾਂ ਜੀ ਆਇਆਂ ਨੂੰ ਮਾਮਾ ਉਹਨ ਮੇਰੇ ਲੈ ਦਰਦਾ ਨਹੀਂ ਰਹੀ ਹਟਨੰ ਦਿਨੋ ਦਿਨੇ 9 ਮਹੀਨੇ ਗਮਜਦੇ ਪਿਆਰਾ ਇਦਾਂ ਆਈ ਘਰ ਕਿਦਾਂ ਚੱਲਦਾ ਘਰ ਕਿਦਾਂ ਚੱਲਦਾ ਲੋਕਾਂ ਕੋ ਗੜੀ ਗਵਾਣ ਵਾਲਾ ਕੋ ਤਰਲੇ ਮਾਰ ਮਾਰ ਕੇ ਪੈਸੇ ਮੰਗਦੇ ਆ ਫੇਰ ਉਹਨਾਂ ਨੇ ਕਹਿਦਾ ਸਾਡਾ ਕਰ ਦੋ ਮੜਾ ਮੋਟਾ ਫੇਰ ਉਹ ਕਰਦੇ ਆ ਕੋਈ ਦੇ ਜਾਂਦਾ ਵਾ ਉਹ ਨਹੀਂ ਦੇ ਕੇ ਜਾਂਦਾ ਉਹਦੇ ਘਰ ਕੇ ਹਾਂ ਫਿਰ ਬਸ ਟੀਲੇ ਹੋ ਕੇ ਕਰਨ ਜਾਂਦਾ ਮੈਂ ਜਿਹੜੇ ਮੇਰੇ ਆਨੀਆਂ ਦੋ ਵੀ ਹੈਗੇ ਭਰਾ ਵੀਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਇਹ ਲਾਜ ਕਰਾ ਦਿਓ ਮੇਰੀ ਬੇਨਤੀ ਇਹ ਹੋਈ ਆ ਬਸ ਕਿਰਪਾ ਇੱਕੋ ਇੱਕ ਚਾਹਨਾ ਮੇਰਾ ਬਸ ਮੇਰਾ ਲਾਜ ਹੀ ਹੋ ਜਾਏ ਜਿਹੜਾ ਮਾਪੜ ਬੱਚਿਆਂ ਦੇ ਕੋਲ ਮਨਾ ਬੱਚਿਆਂ ਨੂੰ ਕੋਈ ਹਿੰਮਤ ਨਹੀਂ ਆ ਗਈ ਆ ਵੇ ਲੋ ਬੜ ਮੜ ਇਨਾਂ ਦਾ ਪਾ ਜਿ ਪ੍ਰੇਸ਼ਣ ਹੀ ਹੋਇਆ ਜੀ ਪਸ ਦਾ ਉਤੋਂ ਬਾਦਾਂ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡੈਡੀ ਹੁਣਾਂ ਲੇ ਇਦਾਂ ਰਿਸ਼ਤੇਦਾਰਾਂ ਨਾਲ ਮਿਲ ਕੇ ਸਾਰਿਆਂ ਨੇ ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ ਮੇਰੀ ਬਸ ਵੀਰ ਭਰਾਵਾਂ ਨੂੰ ਕੋਈ ਬੇਨਤੀ ਆ ਤੁਹਾਡੀ ਮਦਦ ਕਰਨ ਮੇਰੇ ਛੋਟੇ ਛੋਟੇ ਤਿੰਨ ਬੱਚੇ ਆ ਦੋ ਕੁੜੀਆਂ ਤੇ ਇੱਕ ਕਾਕਾ ਵਾ ਮੇਰੀ ਯਹੀ ਬੇਨਤੀ ਹੈ ਕਿ ਮੇਰੇ ਬਸ ਤਾਂ ਤੀਨ ਬਸ ਠੀਕ ਹੋ ਜੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਬੜੀ ਕਿਤਾ ਜਾਈਦਾ। ਰੋਟੀ ਪਾਣੀ ਨਹੀਂ ਡਾੜੀ ਕਰਦੇ ਆ ਕੰਮ, ਦਿਹਾੜੀ ਧੂੜੀ ਜਾਂਦੇ ਆ। ਡੈੜੀ ਹਲਵਾਈ ਦਾ ਕੰਮ ਕਰਦੇ। ਮੈਂ ਘਰ ਕਿੱਦਾਂ ਚੱਲੂਗਾ? ਬਹੁਤ ਮੁਸ਼ਕਲ ਚੱਲ ਰਹੀ ਆ। ਬਹੁਤ ਜ਼ਿਆਦਾ ਹੈ। ਪਰੇਸ਼ਾਨੀ ਚੱਲ ਰਹੀ ਆ। 1 ਸਾਲ ਹੋ ਗਿਆ ਇਹਨਾਂ ਨੂੰ ਬਿਮਾਰ ਪਿਆ ਨੂੰ। ਬਹੁਤ ਹੰਡੀ ਮੁਸ਼ਕਲ ਹੋਈ ਦੀ। ਮੋਬਾਈਲ ਨੰਬਰ। ਮੋਬਾਈਲ ਨੰਬਰ 82 83 96 30 27। ਜਗਾ ਕਿਹੜੀ ਹੈ? ਜਗਤਿਆਨਪੁਰ ਗੁਰਦਾਸਪੁਰ ਜ਼ਿਲ੍ਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਵਾਰਿਸ ਪੰਜਾਬ ਦੀਪ ਸਿੰਘ ਜੀ ਦਾ ਦੋਸਤ ਹਾਂ ਜੀ ਗਰਮੀਤ ਸਿੰਘ ਹਾਂ ਜੀ ਇਹ ਡੇਰਾਬਾ ਬਣਾਣਕ ਤੋਂ ਹਾਂ ਬੋਲ ਹਲਾ ਤਾਂ ਸਾਰ ਬੱਤੋ ਬੱਤਰਿਆ ਇਹ ਗਰੀਬ ਪਰਿਵਾਰ ਆ ਸਾਡੀ ਨਜ਼ਰ ਚ ਆਇਆ ਤੇ ਬਹੁਤ ਲੋੜਵੰਦ ਪਰਿਵਾਰ ਆ ਤੇ 5 ਲੱਖ ਦਾ ਜਿਹੜਾ ਇਹਨਾਂ ਦਾ ਕਾਰਡ ਬਣਿਆ ਸੀ ਤੇ ਸਰਕਾਰ ਦੇ ਤੌਰ ਤੋਂ ਇਹਨਾਂ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਗਿਆ ਹੋਇਆ ਆ ਤੇ ਫਿਰ ਵੀ ਇਹ ਇਲਾਜ ਤੇ ਦੀਏ ਨੂੰ ਵੀਰ ਨੂੰ ਬਹੁਤ ਜ਼ਰੂਰਤ ਆ ਜਿੰਦਗੀ ਮੌਤ ਨਾਲ ਇਹ ਵੀਰ ਸਾਡਾ ਜੂਝ ਰਿਹਾ ਆ ਤੇ ਇਸ ਨੂੰ ਅਸੀਂ ਹੋਰ ਵੀ ਕਹਿੰਨੇ ਆ ਕਿ ਜਿਹੜੇ ਸਾਡੇ ਬਹੁਤ ਦਾਨੀ ਸੱਜਣ ਬੈਠੇ ਆ ਵੱਧ ਤੋਂ ਵੱਧ ਦੇਸ਼ਾਂ ਵਿਦੇਸ਼ਾਂ ਚ ਬੈਠੇ ਆ ਉਹ ਇਸ ਵੀਰ ਦੀ ਜ਼ਰੂਰ ਹਲਪ ਕਰਨ ਤੇ ਇਹਨੂੰ ਤੰਦਰੁਸਤ ਕਰਨ ਤੇ ਇਹ ਆਪਣੇ ਜਿਹੜੀ ਆ ਕਮਾਈ ਆਪ ਜਿਹੜਾ ਇਹ ਕਰਕੇ ਆਪਣੇ ਬੱਚਿਆਂ ਦਾ ਪੀਠ ਜਿਹੜਾ ਉਹ ਪਾਲ ਸਕੇ ਕਿਉਂਕਿ ਅੱਜ ਕੱਲ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਘਰ ਦੇ ਜਿਹੜੇ ਜੀ ਆ ਹਾਲਾਤ ਆ ਉਹ ਵੱਤੋਂ ਬੱਤਰ ਬਣੇ ਪਏ ਆ ਤੇ ਜਿਹੜਾ ਇਹਨਾਂ ਦੇ ਹੈਗੇ ਆ بیٹے ਦੇ ਫਾਦਰ ਸਾਹਿਬ ਆ ਉਹ ਦਿਹਾੜੀ ਦਿਹਾੜੀ ਦੱਪੇ ਦਾ ਕੰਮ ਕਰਦੇ ਆ ਤੇ ਹੁਣ ਇੱਕ ਪਰਿਵਾਰ ਦਾ ਜੀ ਆ ਹੁਣ ਦੋ بیٹے ਆ ਤੇ ਤਿੰਨ ਬੇਟੀਆਂ ਇਹਨਾਂ ਦੀਆਂ ਦੋ ਬੇਟੀਆਂ ਆ ਤੇ ਜਿਹੜਾ ਗੁਜਰ ਰਹਿਣ ਬਸੇਰਾ ਜਿ ਤਰ੍ਹਾਂ ਜਿਹੜਾ ਪਾਲਣ ਪੋਸ਼ਣ ਦਾ ਜਿਹੜਾ ਸਹਾਇਤਾ ਆ ਪਾਲਣ ਪੋਸ਼ਣ ਦੇ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਲ ਆ ਰਹੀ ਆ ਤੇ ਜੋ ਵੀ ਇਹਨਾਂ ਨੇ ਗਲੀ ਗਵਾਂਡ ਚੋਂ ਪੈਸਾ ਚੁੱਕ ਕੇ ਤੇ ਇਲਾਜ ਵਾਸਤੇ 7-8 ਲੱਖ ਰੁਪਈਆ ਲਾ ਚੁੱਕੇ ਆ ਤੇ ਹੁਣ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਤੇ ਇਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਹੈ ਕਿਰਪਾ ਕਰਕੇ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਆਪਣੇ ਕੋਲੋਂ ਵੀ ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਆ ਕਿ ਵੀਰ ਦਾ ਬਹੁਤ ਬਹੁਤ ਇਲਾਜ ਹੋ ਸਕੇ ਤੇ ਫਿਰ ਵੀ ਅਸੀਂ ਇਹੀ ਕਹਿੰਨੇ ਆਂ ਕਿ ਤਾਂ ਨਹੀਂ ਸੱਜਣ ਜੋ ਵੀ ਆ ਗਿਆ ਇਹ ਵੀਡੀਓ ਨੂੰ ਦੇਖ ਰਿਹਾ ਤੇ ਉਹ ਇਸ ਵੀਰ ਦਾ ਇਲਾਜ ਕਰਾ ਦਿੱਤਾ ਜਾਵੇ ਨੰਬਰ ਜਿਹੜਾ ਆ ਉਹ ਪੜ੍ਹਨੇ ਬੋਲਦਾ ਤੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕੀਤੀ ਜਾਵੇ